ਤੈਮਰਾ ਕੁਮਰਾਜਾ ਹੋਰ ਅਥਾਰਿਕਮੰਦ ਇੱਕ ਮਿੰਟ ਯਾਰ 60 ਕਰੋ న్యూਸ 18 ਦਾ ਵੈਸੇ ਸਰਕਾਰ ਦੀ ਖਬਰ ਲਾਉਣੀ ਹੋਣੀ ਮੈਂ ਤੂੰ ਤਾਂ ਵੈਸੇ ਸਰਕਾਰ ਦੀ ਖਬਰ ਲਾਉਣੀ ਹੋਣੀ ਤੂੰ ਚੰਗਾ ਮਾਈਕ ਜੇਬ ਚ ਪਾ ਕੇ ਰੱਖੋ ਸਰਦ ਫੇਰ ਬਣਾਇਆ ਜੀ ਹਾਂਜੀ ਗੱਲ ਕਿਉਂ ਨਹੀਂ ਬਣ ਰਹੀ ਜਿਹੜਾ ਰੋਜ਼ ਬਣਾ ਲੈਂਦੇ ਆ ਜੀ ਕੋਈ ਨੂੰ ਨਹੀਂ ਬਣਾ ਦੇਖੋ ਆ ਲੋਕੋ ਉੱਪਰ ਕਹਿਣ ਸਾਈਲੈਂਟ ਹੋ ਜਾਓ ਪਲੀਜ਼ ਸਾਰੇ ਸਾਈਲੈਂਟ ਰਹਿ ਜਾਓ ਇੱਕਲਾ ਇੱਕ ਹੁੰਦਾ ਜਿੰਦਾ ਦਿਲ ਬੰਦਾ ਜੀ ਜਿਹਨੂੰ 8 ਤਾਰੀ ਐਸਆਈਟੀ ਨੇ ਬੁਲਾਇਆ 7 ਤਾਰੀ ਮੈਂ ਪੇਸ਼ ਹੋਇਆ ਕਈ ਹੁੰਦੇ ਆ ਜਿਹੜੇ ਜਿਉਂਦੇ ਜੀ ਮਰੇ ਹੁੰਦੇ ਆ ਮਰਦਾ ਦਿਲ ਜਿਨ੍ਹਾਂ ਨੂੰ ਸੋਨਿਆ ਸ੍ਰੀ ਅਕਾਲ ਕੇਜਰੀਵਾਲ ਸਾਹਿਬ ਵਰਗੇ ਨਿਕੂ ਜਿਹਨੂੰ 8 ਤਾਰੀ ਬੁਲਾਇਆ ਤੇ 0 ਬਾਰੀ ਪੇਸ਼ ਹੋਏ ਕਿਉਂਕਿ ਮਨ ਚ ਚੋਰ ਸ਼ਰਾਬ ਘਟਾਲਾ ਪੰਜਾਬ ਦਾ ਦਿੱਲੀ ਦਾ ਜਿਹਦੇ ਚ ਉਹਨਾਂ ਦੇ ਮੰਤਰੀ ਡਿਪਟੀ ਚੀਫ ਮਿਨਿਸਟਰ ਸਾਰੇ ਅੰਦਰ ਦਿੱਤੇ ਹੋਏ ਸੋਸੋਧ ਜਾਂ ਸੰਜੇ ਸਿੰਘ ਜੈਨ ਤੇ ਹੁਣ ਉਹਨਾਂ ਦੀ ਵੀ ਵਾਰੀ ਨੇੜੇ ਆਪਦੀ ਹੈ ਇਸ ਲਈ ਭਰਾਓ ਮੈਂ ਤਾਂ ਹਮੇਸ਼ਾ ਕਿਹਾ ਕਿ ਮੈਂ ਇੱਕ ਲੋਅ ਬਾਈਡਿੰਗ ਸਿਟੀਜ਼ਨ ਆ ਕਾਨੂੰਨ 'ਚ ਵਿਸ਼ਵਾਸ ਹੈ ਔਰ ਇਹੀ ਇੱਕ ਕੇਸ ਹੁਣ 11 ਸਾਲ ਤੋਂ ਵੀ ਵੱਧ ਪੁਰਾਣਾ ਹੋ ਗਿਆ ਕੋਰਟਾਂ ਨੇ ਇਸ ਕੇਸ 'ਚ ਫੈਸਲੇ ਸੁਣਾਤੇ ਆ ਮਗਰ ਮੈਂ ਨਾ ਮੰਨੂ ਦਾ ਤਾਂ ਇਲਾਜ ਕੋਈ ਨਹੀਂ ਉਹ ਥੋੜਾ ਮੈਂ ਬੋਲ-ਬਾਲ ਪਹਿਨਾ ਬੈਗਵੰਤ ਸਿੰਘ ਮਾਨ ਦੇ ਖਿਲਾਫ ਉਹਨੂੰ ਢਿੱਡ ਪੀੜ ਹੋ ਜਾਂਦੀ ਹੈ ਐਹੇ ਤਾਂ ਮੈਂ ਉਹਨੂੰ ਵਧਾਈ ਦੇਣਾ ਚਾਹੁੰਨਾ ਕਿ ਭਾਉ ਬਿੱਗ ਬਾਸ ਫੇਲ ਕਰਤਾ ਪਰਸੋ ਤੋਂ ਵਿਧਾਨ ਸਭਾ ਚ ਐਨਾ ਤਾਂ ਉੱਥੇ ਟਬੂਸੀਆਂ ਨਹੀਂ ਵੱਜਦੀਆਂ ਜਿੰਨੀ ਤੂੰ ਵਿਧਾਨ ਸਭਾ ਚ ਮਾਰ ਪਈ ਔਰ ਤਾਲਾ ਲੈ ਕੇ ਆਇਆ ਸੀ ਮੇਰੀ ਤਾਂ ਹੱਥ ਜੋੜ ਕੇ ਇਹਦੀ ਮਾਤਾ ਜੀ ਨੂੰ ਤੇ ਧਰਮ ਪਤਨੀ ਜੀ ਨੂੰ ਬੇਨਤੀ ਹੈ ਕਿਓਲ ਮਾੜੀ ਉਹਨੂੰ ਤਾਲਾ ਲਾ ਲਓ ਜਿੱਥੇ ਮੂੰਹ ਮਾਂ ਮਾਰ ਕੇ ਆ ਜਾਂਦਾ ਕਿਉਂਕਿ ਖਾ ਪੀ ਕੇ ਪਤਾ ਨਹੀਂ ਕੀ ਆ ਜਾਂਦਾ ਗਲਤ ਬੋਤਲ ਨੂੰ ਹੱਥ ਪੈ ਜਾਂਦਾ ਤੇ ਵਿਧਾਨ ਸਭਾ 'ਚ ਗਾਹ ਪੋਂਦਾ ਫਿਰਦਾ ਵੇਖੋ ਪ੍ਰਤਾਪ ਸਿੰਘ ਬਾਜਵਾ ਨੂੰ ਜਿਨ੍ਹਾਂ ਦੀ ਉਮਰ ਮੈਨੂੰ ਲੱਗਦਾ 70 ਸਾਲ ਦੇ ਨੇੜੇ ਤੇੜੇ ਹੋਣ ਨੂੰ ਆਈ ਆ ਉਹਨਾਂ ਨੂੰ ਕਹਿੰਦਾ ਐ ਕਿ ਜਿਵੇਂ ਅੱਖੀਆਂ ਨਾਲ ਗੋਲੀ ਮਾਰੂ ਪਰਾਵਾ ਤੇਰੀ ਅੱਖੀਆਂ 'ਚ ਅੱਖਾਂ ਪਾਲੀਆਂ ਪ੍ਰਤਾਪ ਬਾਜਵੇ ਉਹਨੇ ਤਾਂ ਸ਼ਰਾਬੀ ਹੋ ਜਾਣਾ 2 ਮਿੰਟ 'ਚ ਟੰਨ ਹੋ ਜਾਣਾ ਤੂੰ ਪਤਾ ਨਹੀਂ ਕੀ ਕੁਝ ਖਾ ਪੀ ਕੇ ਆਉਨਾ ਵਿਧਾਨ ਸਭਾ 'ਚ ਜੋ ਹਾਲਾਤ ਬਣੇ ਆ ਦੇਖੋ ਲੀਡਰ ਆ ਆਪੋਜੀਸ਼ਨ ਉਹ ਕਹਿਣਾ ਤੇਰਾ ਮੁੰਡਾ ਫਿਲਮ ਸਟਾਰ ਬਣਨਾ ਚਾਹੁੰਦਾ ਕੀ ਉਹ ਬਜਟ ਦਾ ਕਿਹੜੇ ਗਵਰਨਰ ਅਡਰੈਸ ਦਾ ਹਿੱਸਾ ਹੋ ਸ਼ਾਇਦ ਪੰਜਾਬ ਦੀ ਇਤਿਹਾਸ 'ਚ ਦੇਸ਼ ਦੇ ਇਤਿਹਾਸ 'ਚ ਦੁਨੀਆ ਦੇ ਇਤਿਹਾਸ 'ਚ ਕਿਸੇ ਲੀਡਰ ਆਫ ਦਾ ਹਾਊਸ ਨੇ ਜਿਹਦਾ ਕੰਮ ਹੈ ਵਿਧਾਨ ਸਭਾ ਚਲਾਉਣਾ ਪੰਜਾਬ ਦੇ ਭਲੇ ਦੇ ਫੈਸਲੇ ਕਰਨੇ ਉਥੇ ਜੋ ਹਰਕਤਾਂ ਕਰਤੂਤਾਂ ਕੀਤੀਆਂ ਨਾ ਪਹਿਲਾਂ ਨਾ ਅੱਗੇ ਕਦੇ ਐਡੀ ਸ਼ਰਮਸਾਰ ਪ੍ਰोसीडिंग ਸ਼ਾਇਦ ਕੋਈ ਮੁੱਖ ਮੰਤਰੀ ਦੀ ਲੀਡਰ ਆਫ ਦਾ ਹਾਊਸ ਦੀ ਵੇਖਣ ਨੂੰ ਮਿਲੋਗੇ ਜਿਹੜਾ ਲੀਡਰ ਆਫ ਦਾ ਹਾਊਸ ਆਪ ਹੀ ਵੈਲ ਚ ਆਉਣ ਨੂੰ ਫਿਰਦਾ ਸੀ ਉਹਨੂੰ ਮਸਾ ਹਟਾਇਆ ਲੋਕਾਂ ਨੇ ਇਤੋਂ ਪਤਾ ਲੱਗਦਾ ਕਿ ਦਿਮਾਗ ਤੇ ਕਿਸ ਤਰੀਕੇ ਦਾ ਬੋਝ ਪਿਆ ਇਸ ਲਈ ਮੇਰੀ ਤਾਂ ਮਾਤਾ ਜੀ ਨੂੰ ਬੇਨਤੀ ਆ ਡਾਕਟਰ ਗੁਰਪ੍ਰੀਤ ਕਾਰ ਜੀ ਨੂੰ ਬੇਨਤੀ ਆ ਦਾ ਕੋ ਇਲਾਜ ਲੂਜ ਕਰਾ ਦਿਓ ਐਵੇਂ ਨਾ ਹਿੱਲ ਜੇ ਜੋ ਕੰਮ ਉਥੇ ਕਰਦਾ ਫਿਰਦਾ ਮੁੜ ਕੇ ਕੀ ਦੱਸੋਗੇ ਕਿ ਪਾਪਾ ਜੀ ਸਿਆਣੇ ਹੁੰਦੇ ਸੀ ਹੁਣ ਹਿੱਲ ਗਏ ਨਾ ਕਰੋ ਭਾਈ ਇਹ ਜੇ ਕੰਮ ਗੱਲ ਕਰੋ ਪੰਜਾਬ ਦੀ ਔਰ ਕੱਲ ਜਿਹੜਾ ਬਜਟ ਪੇਸ਼ ਹੋਇਆ ਦੇਖੋ ਜਿਹੜੇ ਕਹਿੰਦੇ ਸਨ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਬਣਾ ਦਾਂਗੇ 3 ਲੱਖ 74000 ਕਰੋੜ ਤਾਂ ਆਪਦੇ ਮੂੰਹੋਂ ਮੰਨਦੇ ਐ ਕਿ ਕਰਜ਼ਾ ਚੜ ਜਾਣਾ ਕਹਿਣ ਦਾ ਭਾਵ ਕਿ ਜਦ ਤੱਕ ਸਾਲ ਦਾ ਖਤਮ ਹੋਣਾ ਹੈ ਮੇਰੇ ਹਿਸਾਬ ਨਾਲ 4 ਲੱਖ ਕਰੋੜ ਤੇ ਜਾਊ ਹਰ ਪੰਜਾਬੀ ਤੇ ਕੋਈ ਸਵਾ ਲੱਖ ਦੇ ਨੇੜੇ ਤੇੜੇ ਇੱਕ ਬੰਦੇ ਤੇ ਕਰਜ਼ਾ ਚੜ ਜਾਣਾ ਔਰ ਰਿਜ਼ਲਟ ਕੀ ਆ ਡਵੈਲਪਮੈਂਟ ਜ਼ੀਰੋ ਕੈਪੀਟਲ ਐਕਸਪੈਂਡੀਚਰ ਮਤਲਬ ਇਨਫਰਾਸਟ੍ਰਕਚਰ ਡਵੈਲਪਮੈਂਟ ਲਈ ਕੋਈ ਪੈਸੇ ਨਹੀਂ ਐਗਰੀਕਲਚਰ ਲਈ ਪੈਸੇ ਘਟਾਤੇ ਡਾਈਵਰਸੀਫਿਕੇਸ਼ਨ ਪੈਸੇ ਘਟਾਤੇ ਜਿਹੜੇ ਕਹਿੰਦੇ ਸੀ ਅਸੀਂ ਐਮਐਸਪੀ ਦਵਾਂਗੇ ਐਮਐਸਪੀ ਦਾ ਕਿੱਥੇ ਤੁਸੀਂ ਤਾਂ ਉਹ ਬੀਬੀ ਕਹਿੰਦੀ ਸੀ ਨਾ ਐ ਮੈਂ ਤਾਂ ਕਹਿੰਦਾ ਉਹਨੂੰ ਹੀ ਬਣਾ ਦਿਓ ਮੁੱਖ ਮੰਤਰੀ ਕੀ ਪਤਾ ਐ ਦੇ ਦੇ ਐਮਐਸਪੀ ਤੇ ਬੀਬੀ ਗਨਮੋਲਕਔਰ ਅਨਮੋਲ ਨੇ ਕੰਮ ਇਹ ਜੀ ਕਰਨੇ ਆ ਉਹਨੂੰ ਬਣਾ ਦਿਓ ਨਹੀਂ ਤਾਂ ਖਜ਼ਾਨਾ ਮੰਤਰੀ ਤੇ ਸੀਐਮ ਸ਼ਾਇਦ ਐਮਐਸਪੀ ਦੇਈ ਦਵੇ ਤੇ ਇਹ ਤਹੀ ਫਸਲਾ ਤੇ ਐਮਐਸਪੀ ਵਾਸਤੇ ਕੋਈ ਪ੍ਰੋਵੀਜ਼ਨ ਨਹੀਂ 1000 ਰੁਪਏ ਧੀਆ ਪੈਣਾ ਨੂੰ ਦੇਣ ਲਈ ਕੋਈ ਪ੍ਰੋਵੀਜ਼ਨ ਨਹੀਂ ਪੰਜਾਬ ਦੇ ਖੇਤ ਮਜ਼ਦੂਰ ਕਿਸਾਨ ਖੁਦਕੁਸ਼ੀ ਕਰ ਰਹੇ ਆ ਨੌਜਵਾਨ ਵਾਸਤੇ ਇੰਡਸਟਰੀ ਵਾਸਤੇ ਕੋਈ ਬਜਟ ਤੇ ਪ੍ਰੋਵੀਜ਼ਨ ਨਹੀਂ ਰੱਖੇ ਆ ਡਿਵੈਲਪਮੈਂਟ ਆਸਤੇ ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ ਸਾਰਾ ਕੰਮ ਕੈਪੀਟਲ ਐਕਸਪੈਂਡੀਚਰ ਘਟਾਤਾ ਵਿਧਾਨ ਸਭਾ ਜੇ ਪੰਜਾਬ ਦੇ ਭਲੇ ਦੀ ਤਾਂ ਗੱਲ ਹੋ ਨਹੀਂ ਰਹੀ ਲੀਡਰ ਆਫ ਦੀ ਆਪੋਜੀਸ਼ਨ ਪੰਜਾਮੀ ਕਹੇ ਜੀ ਪਾਉਂਦਾ ਤੂੰ ਇੱਥੇ ਆ ਕੇ ਬਹਿ ਜਾ ਤੇਰਾ ਮੁੰਡਾ ਫਿਲਮ ਸਟਾਰ ਨਹੀਂ ਬਣ ਸਕਦਾ ਇਹ ਕਿਹੜਾ ਪੰਜਾਬ ਦਾ ਭਲਾ ਹੋ ਜੂ ਇਹਦੇ ਨਾਲ ਜ਼ਰੂਰ ਮੁੱਖ ਮੰਤਰੀ ਸਮਝਾਉਣ ਦੀ ਕਿਰਪਾਲਤਾ ਕਰਨ। ਬਾਕੀ ਮੈਂ ਹਾਂਜੀ ਦਲਤ ਸੀਮ ਨੂੰ ਲੈ ਕੇ ਇੱਕ ਲੜਾਈ ਦਿਖਾਈ ਦੇ ਰਹੀ ਹੈ ਜਿਵੇਂ ਸੁਖਿੰਦਰ ਕੋਟਰੀ ਨੇ ਮੁੱਦਾ ਚੁੱਕਿਆ ਕਿ ਦਲਤਾਂ ਨੂੰ ਮਾੜਾ ਕਿੰਨਾ ਬੋਲਿਆ ਗਿਆ ਪਰ ਇੱਕ ਸੀਮ ਦਲਤ ਸੇ ਵੀ ਦੀ ਗੱਲ ਕੀਤੀ ਸੀ ਕਿ ਡਿਪਟੀ ਸੀਮ ਹੋਣਾ ਚਾਹੀਦਾ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇਖੋ ਕੇਜਰੀਵਾਲ ਸਾਹਿਬ ਨੂੰ ਭਗਵੰਤ ਮਾਨ ਨੂੰ ਜਿਹਨੂੰ ਪਿਆਰ ਨਾਲ ਉਹਨਾਂ ਦੇ ਪਰਿਵਾਰ ਦੇ ਜੁਗਨੂ ਬੁਲਾਉਂਦੇ ਆ ਤੇ ਦਾਸ ਵੀ ਉਹਨੂੰ ਜੁਗਨੂ ਬੁਲਾਉਂਦਾ ਜੁਗਨੂ ਨੂੰ ਕੋਈ ਗਰੰਟੀ ਯਾਦ ਕਰਾ ਦੇਵੇ ਉਹਦੀ ਜਾਂ ਜੁਗਨੂ ਨੂੰ ਕੋਈ ਉਹਦਾ ਵਾਅਦਾ ਯਾਦ ਕਰਾ ਦੇਵੇ ਕਿ ਉਹਦੇ ਬਾਰੇ ਫਿਰ ਉਹਦੇ ਖਿਲਾਫ ਟਿੱਪਣੀ ਕਰਦੇ ਔਰ ਬੜੇ ਅਫਸੋਸ ਦੀ ਗੱਲ ਹੈ ਚੀਫ ਮਿਨਿਸਟਰ ਸ਼ੁੱਡ ਅਪੋਲੋਜਾਈਜ਼ ਚੀਫ ਮਿਨਿਸਟਰ ਅਸਤੀਫਾ ਦਵੇ ਯਾ ਦੇ ਖਿਲਾਫ ਪਰਚਾ ਦਰਜ ਹੋਵੇ ਕਿਉਂਕਿ ਇੱਕ ਦਲਤ ਭਾਈਚਾਰੇ ਨਾਲ ਗੁਰੂ ਰਵੀਦਾਸ ਮਹਾਰਾਜ ਦੀ ਪੈਰੋਕਾਰ ਗੁਰੂ ਰਵੀਦਾਸ ਮਹਾਰਾਜ ਦੇ ਰਵੀਦਾਸੀਆ ਭਾਈਚਾਰੇ ਕਮਿਊਨਿਟੀ ਚੋਂ ਸੰਬੰਧਿਤ ਇੱਕ ਐਮਐਲਏ ਨੇ ਸਿਰਫ ਗਰੰਟੀ ਯਾਦ ਕਰਾਈ ਔਰ ਉਸ ਗਰੰਟੀ ਯਾਦ ਕਰਾਉਣ ਦਾ ਉਹਨੂੰ ਇਹ ਕਿਹਾ ਗਿਆ ਕਿ ਇਹਨੂੰ ਦੌਰਾ ਪੈ ਗਿਆ ਇਹਨੂੰ ਜੁੱਤੀ ਸੰਗਾਓ ਮੈਨੂੰ ਤਾਂ ਲੱਗਦਾ ਜੋ ਵਿਧਾਨ ਸਭਾ 'ਚ ਇਹ ਕਰਤੂਤ ਮੁੱਖ ਮੰਤਰੀ ਕਰ ਰਿਹਾ ਦੌਰਾ ਤਾਂ ਇਹਨੂੰ ਪਿਆਸੀ ਕੋਈ ਇਲਾਜ ਤਾਂ ਇਹਦਾ ਕਰਾਉਣ ਵਾਲਾ ਤੇ ਜਿਹੜਾ ਗਰੰਟੀ ਯਾਦ ਕਰਾਵੇ ਉਹਨੂੰ ਤੁਸੀਂ ਜਾਤੀ ਸੂਚਕ ਟਾਰਗੇਟ ਚ ਲੋ ਇੱਕ ਪਰਟਿਕੂਲਰ ਕਮਿਊਨਿਟੀ ਨੂੰ ਜਿਸ ਕਮਿਊਨਿਟੀ 'ਚ ਸਾਨੂੰ ਸਭ ਨੂੰ ਬੜਾ ਮਾਣ ਹੈ ਉਹਦਾ ਅਸੀਂ ਸਤਿਕਾਰ ਕਰਦੇ ਆ ਤੇ ਚੀਫ ਮਿਨਿਸਟਰ ਇਹ ਜੀ ਸ਼ਬਦਾਵਲੀ ਵਰਤੇ ਕਿ ਇਹਨੂੰ ਜੁੱਤੀ ਸੰਘਾ ਦਿਓ ਇਟ ਜਸਟ ਗੋਸ ਟੂ ਸੋ ਕਿ ਮੈਂਟਲ ਲੈਵਲ ਮੈਂਟਲ ਸਿਕਨਸ ਮੁੱਖ ਮੰਤਰੀ ਸਾਹਿਬ ਦੇ ਕੇਸ ਪੱਧਰ ਤੇ ਹੋ ਗਈ ਸਰ ਇਸ ਲਈ ਅੱਜ ਮੈਂ ਹਾਂਜੀ ਮੁੱਖ ਮੰਤਰੀ ਦੀ ਕਹਿ ਰਿਹਾ ਮੈਂ 13 ਦੇ 13 ਲੋਕ ਸਭਾ ਜਿੱਤਾਂਗੇ ਪਰ ਅਕਾਲੀ ਦਲ ਔਰ ਬੀਜੇਪੀ ਦਾ ਕੋਈ ਉੱਤਕਾ ਹੋ ਰਿਹਾ ਪਰਨੀਤ ਗੌਰ ਪਰਨੀਤ ਗੌਰ ਵਧੀਆ ਵਧੀਆ ਬੋਲਿਆ ਵੀ ਫੌਲੈਂਸ ਹੋਣਾ ਚਾਹੀਦਾ ਇੱਕ ਵਾਰੀ 11 ਪਰਨੀਤ ਗੌਰ ਨੇ ਮਾਂਤ ਦਵਾਂਗੇ ਜੀ ਆਮ ਆਦਮੀ ਪਾਰਟੀ ਇਸ ਤਰ੍ਹਾਂ ਮੇਰਾ ਵੀਰ ਮੁੱਖ ਮੰਤਰੀ ਤਾਂ ਬਹੁਤ ਕੁਝ ਬੋਲਦਾ ਔਰ ਜਿੰਨਾ ਕੁਝ ਉਹ ਬੋਲਦਾ ਉਹਦੇ ਬਾਰੇ ਮੈਂ ਤਾਂ ਇਹ ਹਰ ਗੱਲ ਤੇ ਤਾਂ ਉਹਦੀ ਟਿੱਪਣੀ ਨਹੀਂ ਕਰ ਸਕਦਾ ਮਗਰ ਲੋਕਾਂ ਨੇ ਫੈਸਲਾ ਕਰਨਾ ਹੈ 13 0 ਹੋਣਾ ਕਿ 0 13 ਹੋਣਾ ਲੋਕਾਂ ਨੂੰ ਹਲੇ ਵੋਟਾਂ ਤਾਂ ਪਾ ਲੈਣ ਦਿਓ ਇਹਨੇ ਕਿਹੜੀ ਵਿੱਚ ਵੜ ਗਿਆ ਕਿਹੜੀ ਮਸ਼ੀਨ ਦੇ ਇਹ ਪਹਿਲਾਂ ਹੀ ਸਪੀਕਰ ਸਾਹਿਬ ਜੀ ਕੀ ਦੇਖਿਆ ਸਾਹਿਬ ਸਪੀਕਰ ਸਾਹਿਬ ਨੂੰ ਕਿਵੇਂ ਦੇ ਦਾਂ ਜੀ ਉਹ ਜੋ ਵਿਧਾਨ ਸਭਾ ਦੇ ਵਿੱਚ ਚੱਲ ਰਿਹਾ ਜੀ ਨਹੀਂ ਸਪੀਕਰ ਤਾਂ ਵਿਚਾਰਾ ਹੱਥ ਖੜੇ ਕਰ ਗਿਆ ਬਾਜਵਾ ਸਾਹਿਬ ਦੀ ਪਜਾਮੀ ਤੇ ਐਸਪੀ ਤੇ ਸਪੀਕਰ ਦੀ ਨਾ ਦੇਸੀ ਉਹਨੂੰ ਸਪੀਕਰ ਸਾਹਿਬ ਨੂੰ ਚਾਹੀਦਾ ਸੀ ਕਿ ਕਿਸੇ ਦੇ ਪਰਿਵਾਰ ਬਾਰੇ ਕੋਈ ਟਿੱਪਣੀ ਹੋ ਰਹੀ ਆ ਜਾਂ ਜਿਹੜੇ ਉਸ ਵਿਧਾਨ ਸਭਾ ਦੇ ਮੈਂਬਰ ਨਹੀਂ ਐ ਕੋਈ ਵਿਧਾਨ ਸਭਾ ਦੀਆਂ ਪਰੰਪਰਾਵਾਂ ਨੇ ਜਿਹੜੇ ਮੈਂਬਰ ਹਾਜ਼ਰ ਨਾ ਹੋਣ ਜਾਂ ਜਿਹੜੇ ਮੈਂਬਰ ਇਸ ਦੁਨੀਆ 'ਚ ਨਾ ਹੋਣ ਜਾਂ ਜਿਹੜੇ ਮੈਂਬਰ ਮੈਂਬਰ ਤੇ ਵਜੋਂ ਨਾ ਹੋਣ ਮੌਕੇ ਤੇ ਉਹਨਾਂ ਬਾਰੇ ਫਜ਼ੂਲ ਦੀ ਟਿੱਪਣੀ ਕਰੀ ਜਾਣੀ ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋ ਰਿਹਾ ਮਲਾਜਮਾਂ ਨੂੰ ਤੁਸੀਂ 올ਡ ਪੈਨਸ਼ਨ ਸਕੀਮ ਨਹੀਂ ਦੇ ਰਹੇ ਮਲਾਜਮਾਂ ਦਾ ਡੀਏ ਨਹੀਂ ਦੇ ਰਹੇ ਨੌਜਵਾਨ ਨੂੰ ਨੌਕਰੀ ਨਹੀਂ ਮਿਲ ਰਹੀ ਪੰਜਾਬ ਦੀ ਇੰਡਸਟਰੀ ਨੂੰ ਤਾਲੇ ਲੱਗ ਗਏ ਆ ਉਹਦੇ ਬਾਰੇ ਜ਼ਿਕਰ ਕੋਈ ਨਹੀਂ ਤਾਲਾ ਤਾਂ ਮੇਰਾ ਵੀ ਉਹਨੂੰ ਆਪਦੇ ਮੂੰਹ ਤੇ ਲਾ ਲੈਣਾ ਚਾਹੀਦਾ ਪੰਜਾਬ ਦਾ ਭਲਾ ਹੋ ਇੱਕ ਚੁੱਪ ਦੇ ਚਾਹੋ ਚੋਕ ਜਿਵੇਂ ਦੇਖਿਓ ਇੱਕ ਤਰਫ ਇਹ ਟਿਆ ਗਾੜ ਜੁੜ ਦਿੱਤਾ ਗਿਆ ਉਸ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਣ ਦਾ ਕਰੀ ਬੀ ਜਾ ਰਹੀ ਹੈ ਉਹ ਪੰਜਾਬ ਦੇ ਵਿੱਚ ਕਾਂਗਰਸ ਦੀ ਚਾਰ ਪੰਜ ਆਰੀ ਨਹੀਂ ਆ ਚੁੱਕਿਆ ਅੱਠ ਆਰੀ ਆ ਚੁੱਕਿਆ ਔਰ ਔਰ 6 ਸਿੱਟਾ ਬਦਲ ਗਈਆਂ ਹੁਣ ਜਿਹੜੀ ਸਿੱਟ ਕੋ ਲਾਇਆ ਨਾ ਇਹ ਸਿੱਟ ਨਹੀਂ ਹੈ ਇਹ ਬੇ ਸਿੱਟਾ ਹੈ ਇਹ ਭਗਵੰਤ ਮਾਨ ਦੀ ਕਿਚਨ ਕੈਬਿਨੇਟ ਹੁੰਦੀ ਹੈ ਨਾ ਕਿਚਨ ਕੈਬਿਨੇਟ ਸੈਟ ਆ ਉਹ ਦੀ ਇੱਕ ਭਾਈ ਸਾਹਿਬ ਐਸਐਸਪੀ ਸਾਹਿਬ ਇੱਕ ਇੱਕ ਇੱਥੇ ਇੱਕ ਨਾ ਕੋ ਹੈਗਾ ਤੈਨੂੰ ਪਤਾ ਹੋਣਾ ਅਕ੍ਰਿਤੀ ਭਾਈ ਛਕੂਨ ਉੱਥੇ ਬੜੀ ਸ਼ਾਪਿੰਗ ਕਰਾਉਂਦੇ ਆ ਸੀਐਮ ਪਰਿਵਾਰ ਨੂੰ ਇਹ ਤਾਂ ਉਹ ਲੋਕ ਨੇ ਜਿਹੜੇ ਇਹਨਾਂ ਨੂੰ ਸੀਐਮ ਜੋ ਕਹਿ ਦਿੰਦਾ ਜਿਸ ਦਿਨ ਮਜੀਠੀਆ ਵੱੱਦ ਬੋਲ ਪੈਂਦਾ ਉਸ ਦਿਨ ਸਾਧ ਲੈਂਦੇ ਆ ਮੈਂ ਵੀ ਆ ਜਾਂਦਾ ਮੇਰਾ ਵੀ ਦਿਲ ਲਵਾ ਦਿਆ ਹੈ ਨਾ ਵੀ ਲੱਗ ਜਾਂਦਾ ਹੁੰਦਾ ਸੰਮਣਾਂ ਦੇ ਬਲੈਂਸ ਨੂੰ ਨਹੀਂ ਸਮਝ ਸਕਦੀ ਨਹੀਂ ਸਮਣਾਂ ਦੀ ਹਾਂ ਕੇਜਰੀ ਵਾਲਾ ਸਾਨੂੰ ਕਈ ਸੰਮਣ ਜਾ ਚੁੱਕੇ ਆ ਕਹਿੰਦੇ ਮੈਨੂੰ 11 ਨੂੰ ਬੁਲਾਓ ਉਹ ਕੇਜਰੀ ਵਾਲਾ ਵਿਚਾਰਾ ਡਰਦਾ ਉਹਨੂੰ ਮੈਂ ਕੋਚੜ ਚੱਕ ਕੇ ਲੈ ਕੇ ਜਾਵਾਂ ਜਿੱਦ ਦਿਨ ਈਡੀ ਕੋਲ ਜਾਣਾ ਐ ਨਹੀਂ ਜਾਂਦਾ ਜਿਵੇਂ ਨਿਆਣਾ ਹੁੰਦਾ ਨਾ ਨਿਆਣੇ ਨੂੰ ਜਦੋਂ ਸਕੂਲ ਭੇਜਣਾ ਹੋਵੇ ਚਿੱਕਾ ਮਾਰਨ ਲੱਗ ਪੈਂਦਾ ਨਿੱਕਾ ਨਿਆਣਾ ਮੈਂ ਨਹੀਂ ਜਾਣਾ ਮੈਂ ਨਹੀਂ ਜਾਣਾ ਉਹ ਹਾਲ ਉਹਦਾ ਈਡੀ ਦੇ ਕੋਲ ਜਾਣ ਤੋਂ ਭਾਈ ਤੂੰ ਤਾਂ ਐਡਾ ਕੱਟਰ ਇਮਾਨਦਾਰ ਕਾਹਦੇ ਲਈ ਡਰਦਾ ਚਲੇ ਜਾ ਝੂਠ ਕਰਾ ਉਹਨਾਂ ਨੂੰ ਝੂਠ ਐਸਾ ਈਡੀ ਝੂਠ ਬੋਲਦੀ ਐ ਦੱਸ ਕੇ ਆ ਜਾ ਜਿਵੇਂ ਕੇਜਰੀਵਾਲ ਸਾਹਿਬ ਕਹਿੰਦੇ ਐ ਨਾ ਕੇਜਰੀਵਾਲ ਸਾਹਿਬ ਤਾਂ ਐਵੇਂ ਮਾਰਦੇ ਐ ਮੈਂ ਤੁਹਾਨੂੰ ਕਹਿੰਦਾ ਮੇਰੇ ਤੇ ਐਫ ਆਈ ਆਰ ਗਲਤ ਹੋਈ ਐ ਇਲੀਗਲ ਹੈ ਔਰ ਅੱਜ ਮੈਂ ਆ ਕਾਗਜ਼ ਨਹੀਂ ਮੇਰੇ ਅੱਜ ਮੈਂ ਲਿਖਤੀ ਲਿਆਇਆ ਕਿ ਜਿਸ ਨੇ ਮੇਰੇ ਤੇ ਆ ਛੱਟੋ ਪਾਦਿਆ ਸਾ ਮੈਂ ਪਿਛਲੀ ਵਾਰੀ ਵੀ ਦੱਸੀ ਸੀ ਆ ਅਗਲਾ ਕਾਗਜ਼ ਨਹੀਂ ਮੇਰਾ ਵੀ ਅਗਲਾ ਉਤਲਾ ਨਹੀਂ ਉਤਲਾ ਹੋਰ ਨਾ ਕੁਝ ਕੱਢਣੀ ਗੱਡੀ ਚੋਂ ਯਾਰ ਆ ਮਾ ਜਿਹੜਾ ਚਿੱਠਾ ਲੈ ਕੇ ਆਇਆ ਆ ਛੱਟੋ ਪਾਦਿਆ ਦੀ ਮੈਚ ਪਸ਼ਟ ਤੁਹਾਨੂੰ ਕਹਿ ਰਿਹਾ ਜਿਹੜਾ ਚਟੋ ਪਾਦਿਆ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬਰੀਚ ਤੇ ਸ਼ਾਮਿਲ ਹੋ ਸਕਦਾ ਜਿਹੜਾ ਚਟੋ ਪਾਦਿਆ ਸੁਪਰੀਮ ਕੋਰਟ ਦਾ ਰਿਜੈਕਟਡ ਮਾਮਲਾ ਹੋਵੇ ਜਿਹੜਾ ਚਟੋ ਪਾਦਿਆ ਯੂਪੀਐਸਸੀ ਦਾ ਰਿਜੈਕਟ ਹੋਵੇ ਜਿਹੜਾ ਚਟੋ ਪਾਦਿਆ ਬੀਪੀ ਸਿੰਘ ਇੱਕ ਪੀਓ ਨੂੰ ਗਨਮੈਨ ਦੇ ਸਕਦਾ ਸਿਕਿਉਰਿਟੀ ਦੇ ਸਕਦਾ ਜਿਸਨੇ ਕਿਸੇ ਦੀ ਪਹਿਣ ਦੀ ਇੱਜ਼ਤ ਨਾਲ ਖਲਵਾੜ ਕੀਤਾ ਹੋਵੇ ਜਿਹੜਾ ਚਟੋਪਾਦਿਆ ਸਰਮਜੀਤ ਪੀਓ ਨੂੰ ਬਿਠਾ ਕੇ ਰੋਟੀ ਖਵਾ ਕੇ ਪੁਲਸ ਅੱਪਸਰ ਲਾ ਸਕਦਾ ਹੈ ਜਿਹੜਾ ਚਟੋਪਾਦਿਆ ਲੁਧਿਆਣੇ ਦੇ ਕੋਰਟ ਕੰਪਲੈਕਸ 'ਚ ਬੰਬ ਬਲਾਸਟਿਕ ਦਿਨ 'ਚ ਕਰਾ ਸਕਦਾ ਉਹ ਕੁਝ ਕਰ ਸਕਦਾ ਔਰ ਮੈਂ ਅੱਜ ਸਪਸ਼ਟ ਕਹਿ ਕੇ ਜਾ ਰਿਹਾ ਕਿ ਇਹ ਜਿਹੜਾ ਮੇਰੇ ਤੇ ਪਰਚਾ ਕੀਤਾ ਸੀ ਚਟੋਪਾਦਿਆ ਨੇ ਕਿਉਂਕਿ ਇਹ ਪਰਚਾ ਹੋ ਨਹੀਂ ਸਕਦਾ ਸੀ ਇਹ ਪਰਚਾ ਆਲਰੇਡੀ ਕੋਰਟ 'ਚ ਸੈਟਲ ਸੀ ਕੋਰਟ ਦੀ ਰੂਲਿੰਗ ਆਈਆਂ ਹੋਈਆਂ ਨੇ ਮੈਟਰ ਰੀ ਇਨਵੈਸਟਿਗੇਟ ਫਦਰ ਇਨਵੈਸਟਿਗੇਟ ਹੋਇਆ ਹੋਇਆ ਥਰੂ ਕੋਰਟ ਆਰਡਰਸ ਮਗਰ ਇਲੀਗਲ ਕੰਮ ਕਰਨ ਵਾਸਤੇ ਚਟੋ ਬਾਤਿਆਂ ਨੂੰ ਫੇਵਰ ਵੀ ਦਿੱਤਾ ਗਿਆ ਆਊਟ ਆਫ ਟਰਨ ਡੀਜੀਪੀ ਲਾਇਆ ਗਿਆ 22 ਦਿਨ ਉਹ ਡੀਜੀਪੀ ਰਹੇ ਔਰ ਐਸ ਨੂੰ ਕਰੋੜਾਂ ਰੁਪਈਆ ਪੈਸਾ ਦਿੱਤਾ ਗਿਆ ਜਿਹੜਾ ਪੈਸਾ ਉਹਦੀ ਦੀ ਜਾਂਚ ਦੀ ਅੱਜ ਮੈਂ ਮੰਗ ਕਰਨ ਵਾਸਤੇ ਇਸ ਐਸਐਸਟੀ ਕੋ ਲਾਇਆ ਕਿ ਭਾਈ ਨੋਬਡੀ ਹੈਜ਼ ਦਾ ਰਾਈਟ ਜੀਨੇ ਵਰਦੀ ਪਾ ਲਈ ਹੋਵੇ ਉਹ ਕਾਨੂੰਨ ਦਾ ਰਖਵਾਲਾ ਹੈ ਕਾਨੂੰਨ ਨਹੀਂ ਤੋੜ ਸਕਦਾ ਚੰਨੀ ਨੂੰ ਖੁਸ਼ ਕਰਨ ਵਾਸਤੇ ਜਾਂ ਕਿਸੇ ਹੋਰ ਨੂੰ ਖੁਸ਼ ਕਰਨ ਵਾਸਤੇ ਇਸ ਲਈ ਜੇਸ ਡੀਜੀਪੀ ਨੂੰ ਸੁਪਰੀਮ ਕੋਰਟ ਦੀ ਬੈਠੀ ਕਮੇਟੀ ਨੇ ਹਿੰਦੂ ਮਲੋਤਰਾ ਜੀ ਨੇ ਗਿਰਤੀ ਪਾਇਆ ਆਰਾ ਜੋ ਚਾਰਜ ਸੀਟਿਡ ਹੈ ਪਰ ਮੇਜਰ ਪੈਨਲਟੀ ਉਹ ਕਿਹੜੇ ਕਿਹੜੇ ਗਲਤ ਕੰਮ ਬਾਈ ਦਣਾ ਚ ਕਰ ਗਿਆ ਉਹਦੀ ਸਭ ਦੀ ਜਾਂਚ ਹੋਵੇ ਔਰ ਉਤੇ ਪਰਚਾ ਦਰਜ ਹੋਵੇ ਔਰ ਜਿਹੜੇ ਪੈਸੇ ਲੈ ਕੇ ਉਹਨੇ ਪਰਚੇ ਕੀਤੇ ਆ ਵੀ ਪੀ ਸਿੰਘ ਨਾਲ ਰਲ ਮਿਲ ਕੇ ਜਾਇਦਾਦਾਂ ਬਾਹਰ ਬਣਾਈਆਂ ਉਹਦੀ ਵੀ ਇਨਕੁਆਇਰੀ ਹੋਵੇ ਹੁਣ ਮੈਂ ਜਾਵਾਂ ਮੈਨੂੰ ਕਹਾਣੀ ਦੀ ਗੱਲ ਕਰ ਰਹੇ ਹੋ ਸੁਖ ਸੁਖ ਬਲਾ ਉਹ ਢੀਕਦੇ ਸੁੱਖ ਨਾ ਜਾਣ ਢੀਕਦੇ ਢੀਕਦੇ ਸੁਖ ਬਲਾਸ ਦੀ ਇਨਕੁਆਇਰੀ ਦੀ ਵੀ ਗੱਲ ਚੱਲ ਰਹੀ ਹੈ ਇਸ ਬਾਰੇ ਵੀ ਥੋੜਾ ਜਿਹਾ ਬਿਆਨ ਦੇ ਕੇ ਜਾਓ ਜੀ ਕੀ ਨੇ ਸੁਖ ਵਿਲਾਸ ਜਿਹੜਾ ਹੋਟਲ ਆ ਉਹਦੇ ਬਾਰੇ ਗੱਲ ਚੱਲ ਰਹੀ ਆ ਜੋ ਉਹਦੀ ਵੀ ਜਾਂਚ ਜਿਹੜੀ ਆ ਖੋਲਾਂਗੇ ਓਏ ਮੈਂ ਮਾਰਦਾ ਤੁਹਾਨੂੰ ਜੀਸੀਬੀ ਮਸ਼ੀਨਾਂ ਤੱਕ ਦੀ ਗੱਲ ਹੋ ਗਈ ਆ ਉਹ ਮੇਰਾ ਵੀਰ ਇੱਕ ਵਾਰ ਤੁਹਾਨੂੰ ਦੱਸਾਂ ਇਹ ਧਿਆਨ ਭਟਕਾਉ ਮੁੱਦੇ ਨੇ ਜੀ ਇਨਕੁਆਇਰੀ ਕਾਦੀ ਹੁੰਦੀ ਆ ਕਾਰਵਾਈ ਕਰੇ ਐਵੇਂ ਫਜ਼ੂਲ ਦੀਆਂ ਗੱਲਾਂ ਨੇ ਇਹਦੀਆਂ ਸਭ ਜਦ ਇਹਨੂੰ ਕੋਈ ਨਹੀਂ ਗੱਲ ਮਿਲਦੀ ਤੇ ਧਿਆਨ ਭਟਕਾਉ ਨੂੰ ਮੌਕਾ ਮਿਲ ਜਾਂਦਾ ਨਿਊਜ਼ 18 ਖਬਰ ਚਲਾ ਦਿੰਦੀ ਓ ਹੋਰ ਕੁਝ ਨਹੀਂ ਹੁੰਦਾ ਮੇਰਾ ਵੀਰ ਥੈਂਕ ਯੂ ਤਾ ਵਿਕਰਮ ਸਿੰਘ ਮਜੀਠੀਆ ਨੇ ਇੱਕ ਵੱਡੇ ਸਵਾਲ ਸਿਦਾਰਥ ਛੱਟੂਪਾਦਿਆ ਸਾਬਕਾ ਡੀਜੀਪੀ ਪੰਜਾਬ ਦੇ